ਸਤਿ ਸ਼੍ਰੀ ਅਕਾਲ, ਮੈਂ ਵਿਕਾਸ ਤਲਵੰਡੀ। ਤੁਸੀਂ ਜੁੜੇ ਹੋ ਹਲਕਾ ਕਾਂਗਰਸ ਤਲਵੰਡੀ ਸਾਬੋ ਦੇ ਅਫੀਸ਼ੀਅਲ ਪੇਜ ਦੇ ਨਾਲ। ਬੀਤੇ ਕੱਲ ਰਾਮਾਂ ਮੰਡੀ ਅੰਦਰ ਠੱਪ ਹੋਈ ਸੀਵਰੇਜ ਸਮੱਸਿਆ ਨੂੰ ਲੈ ਕੇ, ਆਏ ਦਿਨ ਹੋ ਰਹੀਆਂ ਚੋਰੀਆਂ ਨੂੰ ਲੈ ਕੇ, ਲੁੱਟਾਂ ਖੋਹਾਂ ਨੂੰ ਲੈ ਕੇ, ਫੇਲ ਹੋਏ ਲਾਅ ਐਂਡ ਆਰਡਰ ਨੂੰ ਲੈ ਕੇ ਹਲਕਾ ਕਾਂਗਰਸ ਤਲਵੰਡੀ ਸਾਬੋ ਦੇ ਵੱਲੋਂ ਸਰਦਾਰ ਖੁਸ਼ਬਾਜ ਸਿੰਘ ਜਟਾਣਾ ਜੀ ਦੀ ਅਗਵਾਈ ਦੇ ਹੇਠ ਇੱਕ ਰੋਸ ਧਰਨਾ ਦਿੱਤਾ ਗਿਆ, ਜਿਸ ਦੇ ਵਿੱਚ ਹਲਕਾ ਕਾਂਗਰਸ ਦੇ ਕੇਡਰ ਦੇ ਨਾਲ ਸ਼ਹਿਰ ਵਾਸੀਆਂ ਨੇ ਵੀ ਹਿੱਸਾ ਲਿਆ। ਆਓ ਚੱਲਦੇ ਹਾਂ ਰਾਮਾਂ ਮੰਡੀ ਵਿਖੇ।
ਮੈਂ ਧੰਨਵਾਦ ਕਰਦਾ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਬਲਾਕ ਕਾਂਗਰਸ ਦੇ ਪ੍ਰਧਾਨ ਕ੍ਰਿਸ਼ਨ ਭਾਗੀ ਬਾਂਦਰ ਜੀ, ਉਹ ਆਪਣੀ ਟੀਮ ਦੇ ਨਾਲ ਆਏ ਆ, ਜੀ ਆਇਆਂ ਕਹਿੰਦੇ ਆ। ਆਦਮੀ ਪਾਰਟੀ ਸਰਕਾਰ ਮੁਰਦਾਬਾਦ! ਬੀਬੀ ਬਲਜਿੰਦਰ ਕੌਰ ਮੁਰਦਾਬਾਦ! ਬੀਬੀ ਬਲਜਿੰਦਰ ਕੌਰ ਮੁਰਦਾਬਾਦ! ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ!
ਨਾ ਕੋਈ ਪੁਲਿਸ ਦਾ ਧਿਆਨ ਹੈਗਾ। ਲੁੱਟਾਂ ਖੋਹਾਂ, ਨਸ਼ਾ, ਚਿੱਟਾ, ਸੋਸ਼ਲ ਮੀਡੀਆ ਖੋਲ੍ਹੋਗੇ ਤੁਸੀਂ, ਬਠਿੰਡੇ ਜ਼ਿਲ੍ਹੇ ਚੋਂ ਸਾਰਿਆਂ ਨਾਲੋਂ ਵੱਧ ਬਦਨਾਮ ਮੰਡੀ ਹੈ। ਮੈਂ ਬੇਨਤੀ ਕਰਦਾ ਕਿ ਮੰਡੀ ਹਲਕਾ ਤਲਵੰਡੀ ਸਾਬੋ ਦੀ ਰੀੜ੍ਹ ਹੈ, ਆਰਥਿਕ ਰੀੜ੍ਹ ਹੈ ਇਹ। ਜੇ ਮੰਡੀ ਕਮਜ਼ੋਰ ਹੋਊਗੀ ਤਾਂ ਆਟੋਮੈਟਿਕਲੀ ਸਾਡੇ ਪਿੰਡ ਕਮਜ਼ੋਰ ਹੋਣਗੇ, ਕਿਉਂਕਿ ਸਾਰੀ ਆੜ੍ਹਤ, ਸਾਰੀ ਇਕੋਨਮੀ ਇਹਦੇ ਨਾਲ ਜੁੜੀ ਹੁੰਦੀ ਹੈ ਮੰਡੀਆਂ ਦੇ ਨਾਲ।
ਉਹ ਗੂੰਗੀ ਤੇ ਬੋਲੀ ਹੋ ਚੁੱਕੀ ਸਰਕਾਰ ਦੇ ਖਿਲਾਫ ਹੈ, ਕਿਉਂਕਿ ਸਾਡੇ ਸਤਿਕਾਰਯੋਗ ਵੀਰ ਦੱਸ ਕੇ ਗਏ ਹੈ ਕਿ ਅੱਗੇ ਤਾਂ ਚੋਰੀਆਂ ਰਾਤ ਨੂੰ ਹੁੰਦੀਆਂ ਸੀ, ਹੁਣ ਤਾਂ ਦੁਪਹਿਰੇ ਦੁਪਹਿਰੇ ਡਰਾ ਕੇ ਲੈ ਕੇ ਜਾਂਦੇ ਆ। ਪ੍ਰਸ਼ਾਸਨ ਦਾ ਵੀ ਇਹ ਹੱਥ ਦੱਸੇ ਭਰਾਵਾਂ ਨੇ, ਉਹਨਾਂ ਨੂੰ ਵੀ ਬੇਨਤੀ ਹੈ, ਇੱਕ ਮੁੱਢਲੀ ਸਮੱਸਿਆ ਹੈ ਸੀਵਰੇਜ ਦੀ। ਸੀਵਰੇਜ ਦੀ ਬਹੁਤ ਵੱਡੀ ਸਮੱਸਿਆ ਹੈ। ਇਹਦੇ ਨਾਲ ਸ਼ਹਿਰ ਦੇ ਵਿੱਚ ਬਿਮਾਰੀਆਂ ਫੈਲਣ ਦੇ ਨਾਲ ਨਾਲ ਆਵਾਜਾਈ 'ਚ ਵੀ ਰੁਕਾਵਟ ਪੈਂਦੀ ਹੈ।
ਦੁਕਾਨਦਾਰ ਨੇ ਉਹਨਾਂ ਨੂੰ ਕਿ ਜਿੰਨਾ ਟਾਈਮ ਤੁਸੀਂ ਸਰਕਾਰ ਦੇ ਖਿਲਾਫ ਲੜਦੇ ਨਹੀਂ, ਓਨਾ ਟਾਈਮ ਜੋ ਇਹ ਸੀਵਰੇਜ ਦੀ ਸਮੱਸਿਆ ਹੈ ਤੇ ਹੋਰ ਬਹੁਤ ਸਮੱਸਿਆਵਾਂ ਨੇ ਮੰਡੀ ਦੀਆਂ, ਇਹਨਾਂ 'ਚ ਸੁਧਾਰ ਨਹੀਂ ਹੋਣਾ। ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਮੇਰਾ ਪਿੰਡ ਮੱਲ ਵਾਲਾ ਹੈ ਤੇ ਪਹਿਲਾਂ ਸਾਡੇ ਸਾਰੇ ਪਿੰਡ ਦੇ ਲੋਕ ਫਸਲ ਵੇਚਣ ਤੋਂ ਲੈ ਕੇ, ਸੌਦਾ ਪੱਤਾ ਖਰੀਦਣ ਤੋਂ ਲੈ ਕੇ, ਕੱਪੜਾ ਲੱਤਾ, ਸਾਰਾ ਜੋ ਬਾਜ਼ਾਰ ਵਾਲੀਆਂ ਜ਼ਰੂਰਤਾਂ ਸਮਾਨ ਆਪਾਂ ਲੈਂਦੇ ਆ, ਉਹ ਸਾਰੇ ਰਾਮੇ ਮੰਡੀ ਆਉਂਦੇ ਸੀ। ਹਰ ਇੱਕ ਜ਼ਿਮੀਂਦਾਰ ਪਰਿਵਾਰ ਦੀ ਆੜ੍ਹਤ ਰਾਮੇ ਮੰਡੀ ਵਿੱਚ ਸੀ। ਹਰ ਇੱਕ ਮਜ਼ਦੂਰ ਸੌਦਾ ਲੈਣ ਰਾਮੇ ਮੰਡੀ ਆਉਂਦਾ ਸੀ। ਪਰ ਹੁਣ 50% ਤਾਂ ਸਾਡੇ ਜੋ ਕਿਸਾਨ ਹੈ, ਉਹ ਬਠਿੰਡੇ ਜਾਂ ਸੰਗਤ ਜਾਣ ਲੱਗੇ, ਆੜ੍ਹਤਾਂ ਉੱਥੇ ਪਾ ਲਈਆਂ।
ਆਪਣਾ ਇੰਨਾ ਦੁੱਖ ਭੋਗਦੇ ਨੇ, ਧਾਹਾਂ ਮਾਰਦੇ ਨੇ, ਰੋਂਦੇ ਨੇ, ਕੁਰਲਾਉਂਦੇ ਨੇ ਕਿ ਅਸੀਂ ਕਿਹੋ ਜਿਹਾ ਲਾਹਨਤ ਆ ਸਾਨੂੰ ਕਿ ਅਸੀਂ ਕਿਹੋ ਜਿਹਾ ਲੀਡਰ ਚੁਣਿਆ। ਇਹੋ ਜਿਹਾ ਲੀਡਰ ਅਸੀਂ ਕਦੇ ਜ਼ਿੰਦਗੀ ਦੇ ਵਿੱਚ ਨਹੀਂ ਦੇਖਣਾ ਜਿਹਨੇ ਕਦੇ ਰਾਮਾ ਮੰਡੀ ਦੀ ਸਾਰ ਨਹੀਂ ਲਈ, ਨਾ ਹੀ ਰਾਮਾ ਮੰਡੀ ਦੇ ਵਰਕਰਾਂ, ਨਾ ਹੀ ਰਾਮਾ ਮੰਡੀ ਦੇ ਵਸਿੰਦਿਆਂ ਦਾ, ਨਾ ਹੀ ਰਾਮਾ ਮੰਡੀ ਦੇ ਦੁਕਾਨਦਾਰਾਂ ਦਾ, ਕਿਸੇ ਦਾ ਵੀ ਇਹਨਾਂ ਨੇ ਕੋਈ ਹਾਲ ਨਹੀਂ ਪੁੱਛਿਆ। ਇੱਥੇ ਚੋਰੀਆਂ ਹੋ ਗਈਆਂ। ਚੋਰੀਆਂ ਹੋਈਆਂ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੂੰ ਪੁੱਛਿਆ ਗਿਆ ਵੀ ਜੀ ਮੁਲਾਜ਼ਮ ਤੁਹਾਡੇ ਆ ਜਾਣ, ਸਾਡੇ ਚੋਰੀ ਦਾ ਟਾਈਮ ਤਾਂ ਦੇਖ ਜਾਣ। ਲੇਕਿਨ ਮੁਲਾਜ਼ਮਾਂ ਦਾ ਕਹਿਣਾ ਸੀ ਕਿ ਸਾਡੇ ਕੋਲ ਇੰਨਾ ਵਕਤ ਨਹੀਂ ਕਿ ਅਸੀਂ ਜਾ ਸਕੀਏ। ਇੱਥੋਂ ਦੀ ਇਹਨਾਂ ਦੇ ਕਿਸੇ ਵੀ ਲੀਡਰ ਨੇ ਟੱਪਣਾ ਹੋਵੇ, ਉਹਨੂੰ 15 15, 20 20 ਗਨਮੈਨ ਦੇ ਰੱਖੇ ਨੇ, ਪੁੱਛਣ ਵਾਲਾ ਵੀ।
ਪਰ ਸਾਨੂੰ ਤੁਹਾਡੇ ਨਾਲ ਹਮਦਰਦੀ ਹੈ ਕਿ ਸਾਨੂੰ ਪਤਾ ਹੈ ਅਸੀਂ ਕਿਸੇ ਰੋਡ ਤੋਂ ਐਂਟਰੀ ਕਰ ਲਈਏ, ਚਾਹੇ ਕਮਾਲੂ ਰੋਡ ਹੋਵੇ, ਚਾਹੇ ਬੰਗੀ ਰੋਡ ਹੋਵੇ। ਸਾਡੀ ਇੱਕ ਬੰਗੀ ਰੋਡ ਦੀ ਬੜੀ ਚਰਚਾ ਰਹਿੰਦੀ ਹੈ, ਜਿਹਦੇ ਉੱਤੇ ਲਗਭਗ ਇਸ ਰਾਮਾ ਮੰਡੀ ਦੇ 3000 ਦੇ ਬੱਚੇ, ਲਗਭਗ 3000 ਬੱਚੇ ਦੋ ਸਕੂਲਾਂ 'ਚ ਪੜ੍ਹਨ ਵਾਸਤੇ ਜਾਂਦੇ ਨੇ। ਉਹ ਵੀਰੋ, ਤੁਸੀਂ ਆਪਣੇ ਬੱਚਿਆਂ ਵਾਸਤੇ ਹੀ ਧਰਨੇ ਸ਼ਾਮਲ ਹੋ ਜਾਓ।
ਰਾਮਾ ਮੰਡੀ ਤੋਂ ਕਈ ਲਗਾਤਾਰ ਸੁਨੇਹੇ ਆ ਰਹੇ ਸੀ ਪਿਛਲੇ 1-1.5 ਸਾਲ ਤੋਂ, ਸੀਵਰੇਜ ਦਾ ਬੜਾ ਬੁਰਾ ਹਾਲ ਹੈ। ਔਰ ਸਭ ਤੋਂ ਉੱਪਰ ਜਿਹੜਾ ਮੈਂ ਸਮਝਦਾ ਇਸ ਹਲਕੇ 'ਚ ਇਸ ਮੰਡੀ ਨੂੰ ਧੱਕਾ ਲੱਗਿਆ, ਉਹ ਲੱਗਿਆ ਲਾਅ ਐਂਡ ਆਰਡਰ ਦਾ। ਪਹਿਲਾਂ ਤਾਂ ਰਾਮਾ ਮੰਡੀ ਦਾ ਮੈਂ ਨਹੀਂ ਸਮਝਦਾ ਕੋਈ ਐਸਾ ਦੁਕਾਨਦਾਰ ਵਪਾਰੀ ਭਰਾ ਹੋਣਾ ਜਿਹਤੋਂ ਕਿਸੇ ਗੈਂਗਸਟਰ ਨੇ ਰੈਂਸਮ, ਹਫਤਾ ਵਸੂਲੀ ਨਾ ਕੀਤੀ ਹੋਵੇ। ਇਸ ਮੰਡੀ ਦੇ ਲੋਕ ਮਿਹਨਤੀ, ਅਮਨ ਪਸੰਦ ਨੇ ਤੇ ਐਸਐਸਪੀ ਸਾਹਿਬ ਤੋਂ ਜੇ ਸੀਆਈਡੀ ਤੋਂ ਰਿਕਾਰਡ ਲਿੱਤਾ ਜਾਵੇ ਤੇ 100 ਚੋਂ 70-80 ਦੁਕਾਨਦਾਰਾਂ ਨੇ ਹਫਤਾ ਦਿੱਤਾ ਗੁੰਡਿਆਂ ਨੂੰ, ਗੈਂਗਸਟਰਾਂ ਨੂੰ। 100 ਚੋਂ ਸਿਰਫ ਦੋ ਕੇਸ ਹੀ ਸਾਹਮਣੇ ਆਉਂਦੇ ਆ।
ਤੇ ਹੁਣ ਜਦੋਂ ਸੂਤ ਲਿਆ ਵਪਾਰੀਆਂ ਨੂੰ, ਦੁਕਾਨਦਾਰਾਂ ਨੂੰ ਕੁਝ ਰਿਹਾ ਨਹੀਂ ਦੇਣ ਵਾਸਤੇ, ਹੁਣ ਇੱਕ ਨਵਾਂ ਕਿਸਮ ਦਾ ਮਾਫੀਆ ਇਸ ਮੰਡੀ 'ਚ, ਇਸ ਹਲਕੇ 'ਚ ਆਇਆ। ਇਹਨਾਂ ਨੇ ਆਖਿਆ ਵੀ ਪ੍ਰੋਫਿਟ ਤਾਂ ਗੈਂਗਸਟਰਾਂ ਨੇ ਲੈ ਲਿਆ, ਜਿਹੜਾ ਕੋਈ ਵਾਧਾ ਦੁਕਾਨਦਾਰ ਵਪਾਰੀ 10 ਰੁਪਏ ਕਮਾਉਂਦਾ ਉਹ ਤਾਂ ਗਲ 'ਚ ਗੁੱਠਾ ਦੇ ਕੇ ਲੈ ਲੇ। ਹੁਣ ਇਹਨਾਂ ਨੇ ਆਖਿਆ ਵੀ ਜਿਹੜੇ ਦੁਕਾਨਾਂ 'ਚ ਚਾਰ ਦਾਣੇ ਪਏ ਐ, ਉਹ ਚੋਰ ਅੱਗੇ ਕਰ ਦਿਓ। ਜਿਹੜਾ ਰਹਿੰਦਾ ਖੁੰਦਾ ਮਾਲ ਵੇਚ ਕੇ ਇਸ ਮੰਡੀ ਦੇ ਵਪਾਰੀਆਂ ਨੇ, ਦੁਕਾਨਦਾਰਾਂ ਨੇ ਆਪ ਦਾ ਢਿੱਡ ਭਰਨਾ, ਉਹਨਾਂ ਦੀਆਂ ਦੁਕਾਨਾਂ ਚੋਂ ਚੋਰੀ ਕਰ ਲਓ।